B D P O Sultanpur Lodhi ਵਿਖੇ ਮਨਰੇਗਾ ਕਰਮਚਾਰੀਆਂ ਨਾਲ ਇੱਕ ਵਿਸ਼ੇਸ਼ ਮੀਟਿੰਗ B D P O Avtar Singh ਵੱਲੋਂ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਨੇ B D P O ਦਫ਼ਤਰ ਸੁਲਤਾਨਪੁਰ ਲੋਧੀ ਵਿਖੇ ਪੌਦੇ ਲਗਾ ਕੇ ਮੁਹਿੰਮ ਦਾ ਆਗਾਜ਼ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਹਲਕਾ ਸੁਲਤਾਨਪੁਰ ਲੋਧੀ ਅਧੀਨ ਆਉਂਦੇ ਸਾਰੇ ਪਿੰਡਾਂ ਵਿੱਚ ਇੱਕ ਲੱਖ ਤੋਂ ਵੱਧ ਪੌਦੇ ਲਗਾਏ ਜਾਣਗੇ।
ਹਾਂਜੀ ਸਰ, ਅੱਜ ਪੌਦੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਵੱਲੋਂ ਇਹ ਮੁਹਿੰਮ ਨੂੰ ਬਹੁਤ ਤੇਜ਼ੀ ਨਾਲ ਤੇ ਤੇਜ਼ੀ ਨਾਲ ਵਰਕ ਕੀਤਾ ਜਾ ਰਿਹਾ। ਉਹਨਾਂ ਵੱਲੋਂ ਹਰ ਜ਼ਿਲ੍ਹੇ ਵਿੱਚ ਜਾ ਕੇ ਇਸ ਬਾਰੇ ਮੀਟਿੰਗ ਕੀਤੀ ਗਈ। ਉਹਨਾਂ ਵੱਲੋਂ ਕਪੂਰਥਲੇ ਵਿੱਚ ਵੀ ਆ ਕੇ ਇਸ ਸੰਬੰਧੀ ਦਿਸ਼ਾ ਨਿਰਦੇਸ਼ ਦਿੱਤੇ ਗਏ ਕਿ ਕਿ ਬੂਟਿਆਂ ਦੀ ਮੁਹਿੰਮ ਨੂੰ ਵੱਧ ਤੋਂ ਵੱਧ ਕਿੱਦਾਂ ਲਗਾਉਣਾ, ਕਿਉਂਕਿ ਧਰਤੀ ਦਾ ਜਿਹੜਾ ਤਾਪਮਾਨ ਵੱਧ ਰਿਹਾ ਵਾ, ਉਹਦਾ ਇੱਕੋ ਇੱਕ ਹੱਲ ਹੈ ਕਿ ਪੌਦੇ ਲਗਾਉਣਾ। ਇਸ ਉਹਨਾਂ ਦੇ ਦਿਸ਼ਾ ਨਿਰਦੇਸ਼ 'ਤੇ ਸਾਡੇ ਮਾਨਯੋਗ ਏ ਡੀ ਸੀ ਡੀ ਉਹਨਾਂ ਦੀ ਯੋਗ ਅਗਵਾਈ ਹੇਠ ਅਸੀਂ ਜੋ ਸਾਨੂੰ ਟਾਰਗੇਟ ਮਿਲਿਆ ਹੈ, ਉਹ ਤੋਂ ਵੱਧ ਪੰਜਾਹ ਸੱਠ ਹਜ਼ਾਰ ਬੂਟਿਆਂ ਦਾ ਸਾਨੂੰ ਟਾਰਗੇਟ ਮਿਲਿਆ ਵਾ ਅਤੇ ਅਸੀਂ ਕੋਸ਼ਿਸ਼ ਕਰਾਂਗੇ, ਮੇਰੇ ਵੱਲੋਂ, ਮੇਰੀ ਪੂਰੀ ਬਲਾਕ ਦੀ ਇਹ ਟੀਮ ਵੱਲੋਂ, ਨਰੇਗਾ ਦੀ ਟੀਮ ਵੱਲੋਂ ਅਤੇ ਇਹਨਾਂ ਦੇ ਮੇਟਾਂ ਵੱਲੋਂ ਲੱਖ ਬੂਟੇ ਤੋਂ ਉੱਪਰ ਅਸੀਂ ਬੂਟਾ ਲਾਵਾਂਗੇ ਅਤੇ ਇਕੱਲਾ ਬੂਟਾ ਲਾਉਣ ਦਾ ਹੀ ਸੰਕਲਪ ਨਹੀਂ ਲੈਂਦੇ, ਇਹਨੂੰ ਪਾਲਾਂਗੇ ਅਤੇ ਇਸ ਧਰਤੀ ਨੂੰ ਬਚਾਉਣ ਲਈ ਆਪਣਾ ਜੋ ਇਨਸਾਨੀ ਤੌਰ 'ਤੇ ਫਰਜ਼ ਬਣਦਾ ਉਹ ਵੱਧ ਤੋਂ ਵੱਧ ਨਿਭਾਵਾਂਗੇ।
ਪਿੰਡਾਂ ਦੇ ਨਿਵਾਸੀਆਂ ਨੂੰ ਵੀ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਪਿੰਡ ਨਿਵਾਸੀਆਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਦੇਖੋ ਕਿ ਇਹ ਹਾਲਾਤ ਕੋਈ ਲੁਕੇ ਤਾਂ ਹੈ ਨਹੀਂ, ਗਰਮੀ ਇਕੱਲੀ ਇੱਕ ਬੰਦੇ ਨੂੰ ਨਹੀਂ ਲੱਗਦੀ, ਸਾਰਿਆਂ ਨੂੰ ਲੱਗਣ ਡਈ ਆ। ਮੇਰੇ ਉਹਨਾਂ ਸਾਰਿਆਂ ਅੱਗੇ ਪਿੰਡ ਵਾਲਿਆਂ ਨੂੰ ਇਹ ਬੇਨਤੀ ਆ ਕਿ ਕਿਰਪਾ ਕਰਕੇ ਜਦੋਂ ਪੈਲੀਆਂ ਨੂੰ ਤੁਸੀਂ ਵਾਢੀ ਕਰਦੇ ਆ ਤਾਂ ਕੱਖਾਂ ਨੂੰ ਅੱਗ ਲਾਉਂਦੇ ਹੋਏ ਧਿਆਨ ਰੱਖ ਲਿਆ ਜਾਵੇ ਕਿ ਬੂਟਿਆਂ ਨੂੰ ਅੱਗ ਨਾ ਲੱਗੇ ਅਤੇ ਰੋਡ ਰੋਡ ਦੇ ਸਾਈਡ 'ਤੇ ਜਿੰਨੇ ਵੱਧ ਤੋਂ ਵੱਧ ਬੂਟੇ ਲਾਉਣ ਤਾਂ ਕਿ ਜਿਹੜੇ ਆਉਣ ਜਾਣ ਵਾਲੇ ਰਾਹੀ ਇਹ ਪਲੱਸ ਜਿਹੜੇ ਪਸ਼ੂ ਪੰਛੀ ਹੈਗੇ ਆ ਉਹ ਵੀ ਆਪਣਾ ਆਲ੍ਹਣਾ ਬਣਾ ਸਕਣ ਅਤੇ ਵੱਧ ਤੋਂ ਵੱਧ ਧਰਤੀ ਨੂੰ ਬਚਾ ਸਕੀਏ।
ਕਿੰਨੇ ਬੂਟੇ ਲਗਾਏ ਜਾ ਰਹੇ, ਕਿਸ ਕਿਸ ਪ੍ਰਕਾਰ ਦੇ ਬੂਟੇ ਲਗਾਏ,
ਸੱਠ ਹਜ਼ਾਰ ਦਾ ਸਾਨੂੰ ਟਾਰਗੇਟ ਮਿਲਿਆ ਵਾ ਅਤੇ ਲੱਖ ਬੂਟਾ ਅਸੀਂ ਲਾਉਣ ਦਾ ਸੰਕਲਪ ਲੈਂਦੇ।
ਕਿਸ ਕਿਸ ਪ੍ਰਕਾਰ ਦੇ ਬੂਟੇ ਲਗਾਏ ਜਾ ਰਹੇ ਪਿੰਡਾਂ 'ਚ?
ਬੂਟੇ ਜੋ ਪੰਜਾਬ ਦੇ ਮਾਹੌਲ ਨਾਲ ਸੁਖਾਵੇਂ ਬੂਟੇ ਆ, ਜਿੱਦਾਂ ਨਿੰਮ ਹੋ ਗਿਆ ਅਤੇ ਬੋਹੜ ਹੋ ਗਈ, ਜਾਂ ਜਗ੍ਹਾ ਦੇ ਸਿਚੁਏਸ਼ਨ ਦੇ ਹਿਸਾਬ ਨਾਲ ਜਿੱਦਾਂ ਦੀ ਜਗ੍ਹਾ ਵਾ ਉੱਦਾਂ ਦਾ ਬੂਟਾ ਲਗਾਵਾਂਗੇ, ਜਿੰਨੀ ਜਗ੍ਹਾ ਅਵੇਲੇਬਲ ਹੈਗੀ ਆ।
ਜ- ਜੰਗਲ ਵੀ ਲਗਾਏ ਜਾ ਰਹੇ ਪਿੰਡਾਂ 'ਚ?
ਜੰਗਲ ਮੀਆਂਵਾਕੀ ਜੰਗਲ, ਹਾਂਜੀ, ਮੀਆਂਵਾਕੀ ਜੰਗਲ ਦੇ ਵਿੱਚ ਦਸ ਤੋਂ ਬਾਰਾਂ ਮਰਲੇ ਉਹ ਅਸੀਂ ਦੇਖ ਰਹੇ ਹਾਂ ਕਿਹੜੇ ਪਿੰਡ ਦੇ ਵਿੱਚ ਬਾਰਾਂ ਤੇਰਾਂ ਮਰਲੇ ਜਗ੍ਹਾ ਸਾਡੇ ਕੋਲ ਅਵੇਲੇਬਲ ਹੈਗੀ ਆ, ਉੱਥੇ ਮੀਆਂਵਾਕੀ ਜੰਗਲ, ਗੁਰੂ ਨਾਨਕ ਬਗੀਚੀ ਨੂੰ ਵੀ ਜਿਹਨੂੰ ਕਿਹਾ ਜਾਂਦਾ ਵਾ, ਅਸੀਂ ਵੱਧ ਤੋਂ ਵੱਧ ਲਗਾ ਰਹੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।